ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ zero tolerance on organised crime and drugs, ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ, ਤੁਹਾਨੂੰ ਪਤਾ ਕਿ ਕਿ ਹਰੇਕ ਜਗ੍ਹਾ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ, ਔਰ ਸਾਡੇ ਮੋਸਟਲੀ ਜਿਹੜੇ ਸੈਂਸੇਸ਼ਨਲ ਕ੍ਰਾਈਮ ਹੈ ਸਾਰੇ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਔਰ ਹੋਏ ਵੀ ਹੈ ਕਾਮਯਾਬ ਵਿਦਇਨ ਰਿਕਾਰਡ ਟਾਈਮ। ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਏਲੀਅਸ ਸੋਨੂ ਮੋਟੇ ਦਾ, ਕੋਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ 'ਚ ਪਰਸੋਂ ਤਕਰੀਬਨ ਚਾਰ ਸਾਢੇ ਚਾਰ ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ, ਉਹਦੀ ਡੈਥ ਹੋ ਗਈ ਸੀ। ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ, ਸਾਡੀ ਟੀਮ ਜਿਹੜੀ ਹੈ ਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਰਹਿਨੁਮਾਈ 'ਚ ਮਿਸਟਰ ਵਿਸ਼ਾਲਜੀਤ ਸਿੰਘ ਤੇ ਅਹ, ਜਿਹੜੇ ਸਾਡੇ ਏਸੀਪੀ ਜਸਪਾਲ, ਇੰਸਪੈਕਟਰ ਮੋਲਕ, ਸਾਡੇ ਇੰਸਪੈਕਟਰ ਸੀਆਈਏ ਤੇ ਹਰਮਨਜੀਤ ਐਸਐਚਓ ਕੋਤਵਾਲੀ, ਇਹ ਸਾਰਿਆਂ ਨੇ ਬੜਾ ਮਿਹਨਤ ਕੀਤੀ ਔਰ ਜਿੰਨੇ ਵੀ ਕਲੂਜ਼ ਸੀਗੇ ਉਹ ਪਿਕਅਪ ਕੀਤੇ। ਔਰ ਇੰਸਪੈਕਟਰ ਮੋਲਕਦੀਪ ਜਿਹੜੇ ਉਸ ਦਿਨ ਦੇ ਹੀ ਟ੍ਰੇਲ ਕਰ ਰਹੇ ਸੀ ਇਹ ਕ੍ਰਿਮੀਨਲਸ ਨੂੰ, ਔਰ ਦੋਨੇ ਅਕਿਊਜ਼ਡ ਫੜੇ ਗਏ ਆ। ਵੈਪਨ ਆਫ ਆਫੈਂਸ ਤੀਹ ਬੋਰ ਦਾ ਜਿਹੜਾ ਪਿਸਟਲ ਹੈ ਅਲੋਂਗ ਵਿਦ ਕਾਰਟ੍ਰਿਜਸ, ਉਹ ਵੀ ਅਹ, ਅਸੀਂ ਰਿਕਵਰ ਕਰ ਲਿਆ। ਉਸ ਤੋਂ ਇਲਾਵਾ ਜਿਹੜੀ ਗੱਡੀ 'ਚ ਭੱ- ਭੱਜੇ ਸੀਗੇ, ਉਹ ਗੱਡੀ ਅ, ਵੀ ਉੱਥੋਂ ਉਹਨਾਂ ਨਾਲ ਹੀ ਫੜੀ ਗਈ ਹੈ, ਔਰ ਮੋਟਰਸਾਈਕਲ ਜਿੱਥੇ ਕ੍ਰਾਈਮ ਹੋਇਆ ਸੀ ਉਹ ਵੀ ਰਿਕਵਰ ਹੋ ਗਿਆ ਇੱਥੋਂ ਅੰਮ੍ਰਿਤਸਰ ਤੋਂ, ਜਿੱਥੇ ਉਹ ਲੁਕੋ ਕੇ ਗਏ ਸੀਗੇ। ਸੋ ਇਹਦੇ 'ਚ ਮੇਨ ਗੱਲ ਕੀ ਹੈ ਕਿ ਜਦੋਂ ਇਹ ਦੋਨਾਂ ਜਿਹੜੇ ਕ੍ਰਿਮੀਨਲ ਨੇ, ਅਭੀ ਰਾਜ ਏਲੀਅਸ ਅਭੀ ਤੇ ਰਾਹੁਲ ਕੁਮਾਰ ਏਲੀਅਸ ਮੋਟਾ, ਇਹ ਵੀ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਕ੍ਰਾਈਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇਆ ਪਠਾਨਕੋਟ ਹਿਮਾਚਲ ਜਾਂਦੇ ਆ। ਪਹਿਲੀ ਰਾਤ ਧਰਮਸ਼ਾਲਾ ਰਹੇ, ਦੂਜੀ ਰਾਤ ਇਹ ਮਨਾਲੀ ਚਲੇ ਗਏ ਤੇ ਸਾਡੀ ਟੀਮ ਜਿਹੜੀ ਚੇਜ਼ ਕਰਦੀ ਰਹੀ, ਔਰ ਅੱਜ ਭੂਤਨਾਥ ਮੰਦਿਰ ਕੋਲ ਤਕਰੀਬਨ ਗਿਆਰਾਂ ਕੁ ਵਜੇ ਦੇ ਕਰੀਬ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਸਾਡੇ ਇੰਸਪੈਕਟਰ ਮੋਲਕਦੀਪ ਅ, ਤੇ ਉਹਦੀ ਟੀਮ ਨੇ, ਤੇ ਉਹਨਾਂ ਨੂੰ ਲੈ ਕੇ ਆ ਰਹੇ ਆ ਵਾਪਸ। ਤੇ ਮੈਂ ਕਿਹਾ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਲਾਂ, ਕਿਉਂਕਿ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਇਹ ਕ੍ਰਾਈਮ। ਹਾਲਾਂਕਿ ਹੈ ਇੰਟਰ ਗੈਂਗ ਰਾਈਵਲਰੀ ਸੀਗੀ ਇਹ। ਜੇ ਆਪਾਂ ਪਿਛੋਕੜ ਦੇਖੀਏ, ਮੋਟਿਵ ਦੇਖੀਏ, ਜੋ ਮੁੱਢਲੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ, ਜਿਹੜਾ ਅਭਿਰਾਜ ਹੈ ਉਹਨੂੰ ਲੱਗਦਾ ਸੀ ਕਿ ਮੇਰੇ ਫਾਦਰ ਜਿਹੜੇ ਹੈ, ਉਹਨਾਂ ਦਾ ਜਿਹੜਾ ਮਰਡਰ ਹੋਇਆ ਸੀਗਾ ਪਹਿਲਾਂ, ਉਹਨਾਂ ਦੇ ਮਰਡਰ ਦੇ ਵਿੱਚ ਉਹਨੂੰ ਲੱਗਦਾ ਸੀ ਕਿ ਰੈਕੀ ਜਿਹੜੀ ਹੈ ਇਹ ਮਰਨ ਵਾਲੇ ਸੋਨੂ ਮੋਟੇ ਨੇ ਕਰਵਾਈ ਸੀ, ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗ ਨਾਲ ਲਿੰਕ ਸੀਗਾ ਇਹ ਸੋਨੂ ਮੋਟਾ ਆਪ ਵੀ। ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ, ਪੰਜ ਕੇਸ ਇਹਦੇ ਖਿਲਾਫ ਵੀ ਦਰਜ ਸੀ। ਔਰ ਜਿਹੜਾ ਅਭਿਰਾਜ ਦਾ ਦੇਖੀਏ, ਇਹਦੇ ਖਿਲਾਫ ਵੀ ਅਟੈਂਪਟ ਟੂ ਮਰਡਰ the case ਪਹਿਲਾਂ ਦਰਜ ਹੈ। ਰਾਹੁਲ ਦੇ ਖਿਲਾਫ ਕੋਈ ਨਹੀਂ ਹੈ। ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ। ਸੋ ਮੈਂ ਸਮਝਦਾ ਕਿ ਬਹੁਤ ਰਿਕਾਰਡ ਟਾਈਮ, ਤਕਰੀਬਨ ਛੱਤੀ ਘੰਟਿਆਂ ਦੇ ਵਿੱਚ ਵਿੱਚ ਇਹ ਸਾਡੀ ਟੀਮ ਨੇ ਸਾਰਾ ਕਰੈਕ ਕੀਤਾ ਕੇਸ ਔਰ ਇਹਦੀ ਅੱਗੇ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਡੀਪਲੀ ਕਰਾਂਗੇ, because gangsters ਨਾਲ ਜਿਹੜੇ ਇਹਨਾਂ ਦੇ ਲਿੰਕ ਨੇ ਔਰ ਇੰਟਰ ਗੈਂਗ ਦੇ ਵਿੱਚ ਜੋ ਵੀ ਰਾਈਵਲਰੀ ਹੈ, ਉਹਨੂੰ ਵੀ ਡੀਪਲੀ ਇਨਵੈਸਟੀਗੇਟ ਕਰਾਂਗੇ ਤਾਂ ਕਿ ਅੱਗੇ ਤੋਂ ਵੀ ਕੋਈ ਇਹੋ ਜਿਹਾ ਕ੍ਰਾਈਮ ਨਾ ਹੋਵੇ। ਪਲੱਸ ਜਿਹੜੀ ਵੀ ਇਹਨਾਂ ਕੋਲ ਕੋਈ ਇਲੀਗਲ ਚੀਜ਼ਾਂ ਹੈ ਜਾਂ ਵੈਪਨ ਹੈ ਜਾਂ ਕੋਈ ਵਹੀਕਲਸ ਨੇ, ਉਹ ਸਾਰੀਆਂ ਬਰਾਮਦ ਕਰਾਂ।
ਸਰ, ਕਿੰਨੇ ਦਿਨ ਤੋਂ ਇਹਦੇ ਮਗਰ ਲੱਗੇ ਸੀ ਜੀ ਇਹ?
ਅਜੇ ਇਹ ਗੱਲ ਤਾਂ ਦੇਖੋ ਰਸਤੇ ਟ੍ਰਾਂਜ਼ਿਟ ਦੇ ਵਿੱਚ ਆ ਰਹੇ ਨੇ, ਇੰਨੀਆਂ ਡਿਟੇਲਸ ਨਹੀਂ ਕਲੀਅਰ ਹੋਈਆਂ। ਜਿੰਨੀ ਗੱਲ ਕਲੀਅਰ ਹੋਈ ਹੈ ਮੋਟਿਵ ਦੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ।
ਸਰ, ਥੋੜਾ ਟਾਈਮ ਪਹਿਲਾਂ ਹੀ ਜੇਲ੍ਹ ਤੋਂ ਆਇਆ ਜੀ ਇਹ ਬਾਹਰ ਅਭਿਰਾਜ?
ਹਾਂਜੀ, ਥੋੜੀ ਦੇਰ ਪਹਿਲਾਂ ਹੀ ਆਇਆ ਜੀ, ਬਟ ਉਹ ਬੇਸਿਕਲੀ ਮੋਟਿਵ ਤੁਹਾਨੂੰ ਮੈਂ ਜਿਵੇਂ ਦੱਸਿਆ ਆਪਣੇ ਫਾਦਰ ਦਾ ਜਿਹੜਾ ਮਰਡਰ ਦਾ ਹੀ ਹੈਗਾ, ਪਰ ਮੇਨ ਹਾਂਜੀ,
ਸਰ, ਦੋਨੋਂ ਪਾਸੋਂ ਗੋਲੀਆਂ ਚੱਲੀਆਂ ਸੀ ਜੀ? ਦੋਨੋਂ ਪਾਸੋਂ।
ਸਰ, ਦੋਵੇਂ ਪਾਸੇ ਗੋਲੀ।
ਇਹ ਜੋ ਮੁੱਢਲੀ ਪੁੱਛਗਿੱਛ ਆਈ ਹੈ ਉਹਦੇ। ਵਿਸ਼ਾਲ ਜੀ, ਆਓ ਪਲੀਜ਼। ਮੈਂ ਤਾਂ ਸੋਚਿਆ ਆ ਗਏ ਸਭ, ਪਤਾ ਨਹੀਂ ਯਾਰ, ਦੁਬਾਰਾ ਕਰ ਲਿਓ ਪਲੀਜ਼। ਤੇ ਕਿਉਂਕਿ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਪਰਸਨਲੀ ਵਿਸ਼ਾਲ ਜੀ ਤੋਂ ਉਹਨਾਂ ਨੇ। ਤੇ ਬੇਸਿਕਲੀ ਗੋਲੀ ਕੀ ਹੈ, ਜਿਹੜਾ ਉਹਦੇ ਨਾਲ ਦਾ ਬੰਦਾ ਸੀ ਉਹਨੇ ਗੋਲੀ ਜ਼ਰੂਰ ਚਲਾਈ ਹੈ ਸੈਲਫ ਡਿਫੈਂਸ ਦੇ ਵਿੱਚ, ਉਹ ਪਾਸਰ ਬਾਏ ਤੇ ਲੱਗੀ। ਉਹ ਵੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹੈ ਸਾਡੀ ਟੀਮ।
ਸਰ, ਉਹ ਲਾਇਸੈਂਸੀ ਸੀ ਜਾਂ ਲਾਇਸੈਂਸੀ ਸੀ ਜਾਂ ਆਪਣਾ
ਵੈਪਨ ਲਾਇਸੈਂਸੀ ਸੀ?
ਉਹ ਦੇਖਣਾ ਪਊਗਾ, ਲਾਇਸੈਂਸੀ ਤਾਂ ਨਹੀਂ ਮੈਨੂੰ ਲੱਗਦਾ, ਇਲੀਗਲ ਵੈਪਨ ਹੀ ਹੈ ਤੀਹ ਬੋਰ ਵਾਲਾ ਤਾਂ।
ਸਰ, ਦੋਨਾਂ ਕੋਲ ਜਿਹੜਾ ਇਲਾਕਾ ਫਾਇਰ ਕੀਤਾ ਜਨਾਬ ਉਹ
ਸਰ, ਦੂਜੇ ਪਾਰਟੀ।
ਲਾਇਸੈਂਸੀ ਤਾਂ ਨਹੀਂ ਹੈ ਉਹ ਜਿਹੜਾ ਦੂਜੇ ਪਿਛਲੇ ਬੰਦੇ ਨੇ ਫਾਇਰ ਕੀਤਾ ਬਾਅਦ ਚ।
ਜਿਹੜਾ ਸੈਲਫ ਡਿਫੈਂਸ ਕੀਤਾ।
ਇਹ ਸਰ ਜੰਮੂ ਦੇ ਵਿੱਚ ਵੀ?
ਨਹੀਂ ਹੈ, ਨਹੀਂ।
ਸਰ, ਬੜਾ ਭੀੜ ਭਾੜ ਵਾਲਾ ਇਲਾਕਾ ਸੀਗਾ, ਦੋਵੇਂ ਪਾਸੇ ਫਾਇਰ ਹੋਇਆ, ਕਿਸੇ ਦਾ ਕੋਈ ਹੋਰ ਨੁਕਸਾਨ?
ਦੇਖੋ, ਬੜੀ ਸਿੰਪਲ ਗੱਲ ਹੈ। ਦੇਖੋ, ਕ੍ਰਾਈਮ ਜਦੋਂ ਬੰਦੇ ਨੇ ਇੱਕ ਸੋਚ ਲਿਆ, ਇੱਕੋ ਏਰੀਏ ਦੇ ਤਕਰੀਬਨ ਰਹਿਣ ਵਾਲੇ ਆ, ਇੱਕ ਦੂਜੇ ਨੂੰ ਜਾਣਦੇ ਆ, ਰੂਟੀਨ ਪਤਾ ਹੈ। ਹੁਣ ਉਹਦੇ 'ਚ ਕਈ ਵਾਰੀ ਅ, ਮਤਲਬ ਪੁਲਿਸ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ ਵੀ ਕਿਹਦੇ ਦਿਮਾਗ 'ਚ ਕੀ ਚੱਲ ਰਿਹਾ ਕਿਸੇ ਬੰਦੇ ਦੇ।
ਸਰ, ਜਿਹੜਾ ਪਾਸਰ ਬਾਈ ਇੰਜਰਡ ਹੋਇਆ, ਉਹ ਠੀਕ ਹੈ ਜੀ?
ਇਹ ਜਿਹੜਾ ਮ੍ਰਿਤਕ ਸਰ, ਜਿਹੜਾ ਮ੍ਰਿਤਕ ਸੀਗਾ, ਇਹ ਜੱਗੂ ਭਗਵਾਨਪੁਰੀ ਗੈਂਗ ਦਾ ਸੀਗਾ?
ਹਾਂ, ਠੀਕ ਹੈ ਜੀ ਉਹਦੇ। ਹਾਂਜੀ ਹਾਂਜੀ, ਬਿਲਕੁਲ।
ਮ੍ਰਿਤਕ ਕੇ ਦੂਸਰਾ ਬੰਦਾ ਜਿਹੜਾ?
ਮ੍ਰਿਤਕ ਜੀ।
ਅੱਛਾ, ਮ੍ਰਿਤਕ ਵੀ ਜੱਗੂ ਭਗਵਾਨ। ਅੱਛਾ ਸਰ, ਇਹ ਕਾਰਨ ਕੀ ਰਿਹਾ? ਕਿਉਂਕਿ ਉਹ ਤਾਂ ਕੇਸ ਆਲਰੇਡੀ ਕੇਸ ਅਦਾਲਤ 'ਚ ਚੱਲ ਰਿਹਾ।
ਨਹੀਂ ਨਹੀਂ, ਉਹਨੂੰ ਇਹ ਤੁਹਾਨੂੰ ਮੈਂ ਉਹੀ ਦੱਸ ਰਿਹਾ ਨਾ, ਅਭਿਰਾਜ ਦੇ ਦਿਮਾਗ 'ਚ ਇਹ ਗੱਲ ਸੀਗੀ ਕਿ ਮੇਰੇ ਫਾਦਰ ਦਾ ਜੋ ਪਹਿਲਵਾਨ ਜਿਹੜੇ ਸੀਗੇ, ਉਹਨਾਂ ਦਾ ਜਦੋਂ ਮਰਡਰ ਹੋਇਆ, ਉਹ ਦੀ ਰੈਕੀ ਸੋਨੂ ਮੋਟੇ ਨੇ ਕਰਵਾਈ ਹੈ।
ਸਰ, ਕੁਛ ਏਦਾਂ ਦੀਆਂ ਵੀ ਗੱਲਾਂ ਆ ਰਹੀਆਂ ਕਿ ਇਹਨਾਂ ਨੇ ਸਰੈਂਡਰ ਕਰ ਦਿੱਤਾ ਸੀ, ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਖੜੇ।
ਜੇ ਸਰੈਂਡਰ ਵਾਲੀ ਗੱਲ ਹੁੰਦੀ ਤਾਂ ਮਨਾਲੀ ਤੋਂ ਕਿੱਥੋਂ ਫੜਦੇ ਜੀ? ਇਹ ਤਾਂ ਸਖਤ ਮਿਹਨਤ ਐਂਡ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ, ਕੋਈ ਫੋਨ ਨਹੀਂ ਵਰਤ ਰਹੇ, ਕੋਈ ਕੁਛ ਨਹੀਂ।
ਸਰ, ਪੁਲਿਸ ਨੂੰ ਸੇਮ ਡੇ ਕਿਸ ਤਰ੍ਹਾਂ ਪਤਾ ਲੱਗ ਗਿਆ? ਦੋ ਘੰਟੇ ਬਾਅਦ ਵਿਸ਼ਾਲ ਜੀ ਦੀ ਆ ਗਈ ਸੀ।
ਦੇਖੋ, ਇਹੀ ਤਾਂ ਪੁਲਿਸ ਦੀ, ਦੇਖੋ, ਪ੍ਰੋਫੈਸ਼ਨਲਿਜ਼ਮ ਹੋਰ ਕੀ ਹੈ ਜੀ, ਤੁਹਾਨੂੰ ਵੀ ਜਿਵੇਂ ਪਤਾ ਲੱਗ ਹੀ ਜਾਂਦਾ ਹੈ।
ਸਰ, ਜਿਹੜਾ ਸੋਨੂ ਮੋਟਾ ਸੀ, ਇਹ ਨਾਮਜ਼ਦ ਸੀਗਾ ਵੈਸੇ ਗੁਰਦੀਪ ਦੇ ਕੇਸ ਦੇ ਵਿੱਚ ਨਾਮਜ਼ਦ ਹੈਗਾ ਸੀ ਕਿ ਨਹੀਂ?
ਨਹੀਂ।
ਇਹ ਨਾਮਜ਼ਦ ਨਹੀਂ।
ਤਾਂ ਸਰ, ਹੋਰ ਕਿੰਨੇ ਬੰਦੇ ਆ ਜੀ ਇਹਦੇ ਵਿੱਚ?
ਨਹੀਂ ਸੀ, ਪਰ ਉਹਨੂੰ ਪਤਾ ਸੀ ਵੀ ਰੈਕੀ ਇਹਨੇ ਕਰਵਾਈ ਸੀ।
ਹੋਰ ਕਿੰਨਾ ਕਿੰਨਾ ਤੇ ਸ਼ੱਕ ਹੈ ਜੀ ਅਭੀ ਰਾਜ ਨੂੰ ਕਿ ਮੇਰੇ ਫਾਦਰ ਸਾਹਿਬ ਦੇ ਕੇਸ ਦੇ ਵਿੱਚ ਹੋਰ ਕਿਹੜੇ ਕਿਹੜੇ ਬੰਦੇ?
ਯਾਰ, ਇਹ ਤਾਂ ਹੁਣ ਪੁੱਛਗਿੱਛ ਹੋਏਗੀ ਡਿਟੇਲ ਚ ਤੁਹਾਨੂੰ
ਅੱਛਾ ਸਰ, ਸਰ ਜੇ ਪਤਾ ਲੱਗਾ ਕਿ ਗੁਰਦੁਆਰੇ ਦੇ ਅੰਦਰ ਇਹਦੇ ਤੇ ਹਮਲਾ ਕਰਨਾ ਸੀ, ਕੋਈ ਏਦਾਂ ਦੀ ਵੀ ਗੱਲ ਸਾਹਮਣੇ ਆਈ ਹੈ?
ਆ ਜਾਏਗਾ ਜੀ। ਹੁਣ ਆ ਕੇ ਪੁੱਛਗਿੱਛ ਕਰਾਂਗੇ। ਇਹ ਤਾਂ ਰਸਤੇ 'ਚ ਤੁਹਾਨੂੰ ਪਤਾ ਟਰੈਵਲ ਕਰ ਰਹੇ ਆ।
ਸਰ, ਇਹਦੀ ਕੋਈ ਕਨਫਰਮੇਸ਼ਨ ਹੋਈ ਵੀ ਇਹਨੇ ਰੇਕੀ ਕੀਤੀ ਸੀ ਜਾਂ ਉਹਨੂੰ ਸਿਰਫ ਸ਼ੱਕ ਹੀ ਸੀ?
ਅਰੈਸਟ ਪਾਈ। ਦੇਖੋ, ਅਜੇ ਤਾਂ ਉਹਦੀ ਗੱਲ ਹੀ ਹੈ, ਤੁਹਾਨੂੰ ਦੱਸ ਰਹੇ ਜੋ ਮੁੱਢਲੀ ਪੁੱਛਗਿੱਛ ਚੋਂ ਮੋਟਿਵ ਦੱਸ ਰਹੇ ਆਪਣਾ। ਆ ਜਾਂਦੇ ਆ, ਫਿਰ ਆਪਾਂ ਪੇਸ਼ ਕਰਕੇ ਰਿਮਾਂਡ ਲੈਂਦੇ ਆ ਲੰਬਾ, ਤੁਹਾਨੂੰ ਨਾਲ ਸ਼ੇਅਰ ਕੀਤੀ ਜਾਊਗੀ।
ਸਰ, ਦੋ ਹੀ ਬੰਦੇ ਇਨਵੋਲਵ, ਹੋਰ ਵੀ ਕੋਈ ਹੈ?
ਅਜੇ ਦੋ ਹੀ ਸਾਹਮਣੇ ਆਏ ਜੀ, ਬਾਕੀ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੇਰਾ ਮਤਲਬ ਸੀ ਵੀ ਇਹ ਨਿਊਜ਼ ਤੁਹਾਡੇ ਨਾਲ ਬ੍ਰੇਕ ਕਰ ਦਈਏ, because ਇਹ ਲੰਬਾ ਫਿਰ ਲੇਟ ਹੋ ਜਾਣਾ, ਰਾਤ ਤੱਕ ਪਹੁੰਚਣਗੇ।
ਤੇ ਸਰ ਇਹ
ਸਰ, ਮ੍ਰਿਤਕ ਜਿਹੜਾ ਵਾ ਮ੍ਰਿਤਕ ਜਿਹੜਾ ਵਾ ਉਹ ਪਹਿਲਾਂ ਵੀ ਕੇਸਾਂ ਦੇ ਵਿੱਚ ਇਨਵੋਲਵ ਹੈਗਾ ਸੀ?
ਦਸ।
ਪੰਜ ਕੇਸ।
ਸਰ, ਇਹ ਉਹ ਪਾਰਟਿਕੂਲਰਲੀ ਕਿ ਗਲੀ 'ਚ ਲਿਆ ਕੇ ਮਾਰਨਾ, ਪ੍ਰੋਪਰ ਰੇਕੀ ਕੀਤੀ ਹੋਏਗੀ ਨਾ ਇਹ ਜਿਹੜੀ।
ਇਹ ਦੇਖੋ, ਤਾਂ ਮੈਂ ਮੈਨੂੰ ਜੋ ਪਤਾ ਲੱਗਿਆ ਰੂਟੀਨ ਦਾ ਉਹਦਾ ਸੀਗਾ ਹੀ ਕਿ ਗੁਰਦੁਆਰੇ ਸਾਹਿਬ ਜਾਣਾ ਹੀ ਜਾਣਾ ਹੈ। ਇਹਨੂੰ ਵੀ ਪਤਾ ਸੀ ਇਸੇ ਏਰੀਏ 'ਚ ਹੀ, ਇਹ ਨਾਲ ਤਾਂ ਗੁਆਂਢੀ ਹੈਗੇ ਨੇ, ਮਤਲਬ ਗੁਆਂਢੀ ਇਨ ਦਾ ਸੈਂਸ ਉਹ ਏਰੀਆ ਸੇਮ ਹੈ ਤਕਰੀਬਨ।
ਸਰ, ਕਿੰਨੀ ਕਾਮਯਾਬੀ ਸਮਝਦੇ ਹੋ?
ਸਰ, ਜਿਸ ਤਰ੍ਹਾਂ ਕਿ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਫਾਇਰਿੰਗ ਹੋਈ ਹੈ, ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਰੂਰ ਕਿਸੇ ਦਾ?
ਨਹੀਂ, ਹੋਰ ਨਹੀਂ ਕਿਸੇ ਦਾ ਵੀ।
ਅੱਛਾ ਸਰ, ਕਿੰਨੀ ਕਾਮਯਾਬੀ ਸਮਝਦੇ ਹੋ ਕਿ ਕਾਫੀ ਹਾਈ ਪ੍ਰੋਫਾਈਲ ਕੇਸ ਬਣ ਗਿਆ ਸੀ ਕਿਉਂਕਿ ਚਰਚਾ ਦਾ ਵਿਸ਼ਾ ਹੈ।
ਮੈਂ ਤਾਂ ਦੇਖੋ ਆਪ ਇਹਨੂੰ ਸਮਝਦਾ ਕਿ ਤੁਹਾਡੇ ਸਾਹਮਣੇ ਇੰਨੀ ਜਲਦੀ ਮਤਲਬ ਇਹਨੂੰ ਸੋਲਵ ਕੀਤਾ ਗਿਆ, ਟਰੇਸ ਕੀਤਾ, ਬੰਦੇ ਦੋਨੇ ਅਰੈਸਟ ਹੋ ਗਏ, weapon of offence, vehicle used in crime, ਸਾਰਾ ਕੁਝ ਹੋ ਗਿਆ ਜੀ।
ਸਰ, ਉਸ ਸਮੇਂ ਵਿਸ਼ਾਲ ਜੀ ਨੇ ਮੇਰੇ ਖਿਆਲ ਲਾਈਵ ਹੋ ਕੇ ਦੱਸ ਹੀ ਦਿੱਤਾ ਸੀ ਕਿ ਇਹਦੀ ਅਹ, ਉਹਦੀ ਪਛਾਣ ਹੋ ਗਈ ਹੈ, ਤੇ ਉਹ ਕਿੰਨਾ ਸਮਾਂ ਲੱਗਾ ਜੇ ਦੋ ਘੰਟੇ ਆਪਣਾ ਦੋ ਇੱਕ ਗਿਆ ਬੰਦਾ?
ਤਕਰੀਬਨ ਛੱਤੀ ਘੰਟੇ ਜੀ।
ਸਰ, ਜਿਹੜਾ ਦੂਸਰੇ ਲੜਕੇ ਨੇ ਗੋਲੀ ਚਲਾਈ ਸੀ ਸੈਲਫ ਡਿਫੈਂਸ ਤੇ, ਉਹਦੇ ਖਿਲਾਫ ਵੀ ਐਕਸ਼ਨ ਹੋਏਗਾ?
ਦੂਸਰਾ ਜਿਹੜਾ ਆਪਣੇ ਸਦਰ ਥਾਣੇ ਦੇ ਵਿੱਚ ਮਰਡਰ ਹੋਇਆ ਸੀ ਮੈਂ ਅ, ਸ਼੍ਰੀਮਤੀ ਸੁਨੀਤਾ ਜੀ ਦਾ, ਜੋ ਕਿ ਆਪਣੇ ਘਰ ਚ ਇਕੱਲੀ ਸੀਗੀ, ਬੜਾ ਸੈਂਸੇਸ਼ਨਲਾਈਜ਼ ਹੋਇਆ ਇਸੇ ਕਰਕੇ because ਉਹ 'ਚ ਲੁੱਟ ਖੋਹ ਲੁੱਟਪਾਟ ਦਾ ਵੀ ਸੰਕੇਤ ਸਾਹਮਣੇ ਆਏ ਸੀ, ਅਲਮਾਰੀਆਂ ਫਰੋਲੀਆਂ ਹੋਈਆਂ ਸੀ, ਸਮਾਨ ਵੀ ਕੁਝ ਕੈਸ਼ ਵਗੈਰਾ ਮਿਸਿੰਗ ਸੀਗਾ। ਸੋ ਉਹਦੇ ਤੇ ਵੀ ਸਾਡੀ ਟੀਮ ਨੇ ਰਵਿੰਦਰਪਾਲ ਜੀ ਦੇ ਇਨਵੈਸਟੀਗੇਸ਼ਨ, ਸਾਡੇ ਡੀਸੀਪੀ ਸਾਹਿਬ ਦੀ ਰਹਿਨੁਮਾਈ 'ਚ, ਸ੍ਰੀ ਬਨੇਲਾ ਜੀ ਸਾਡੇ ਏਡੀਸੀਪੀ ਟੂ ਔਰ ਰਿਸ਼ਭ ਭੋਲਾ ਜੀ ਏਸੀਪੀ ਨਾਰਥ ਔਰ ਹਰਿੰਦਰ ਸਾਡੇ ਇੰਸਪੈਕਟਰ ਤੇ ਨੇ ਟੀਮ ਨੇ, ਗੁਰਜੀਤ ਜਿਹੜਾ ਇੰਚਾਰਜ ਵਿਜੇ ਨਗਰ, ਸਾਰਿਆਂ ਨੇ ਬੜੀ ਮਿਹਨਤ ਕੀਤੀ ਔਰ ਉੱਥੇ ਹੀ ਬੈਠੇ ਰਹੇ, ਸਪੌਟ ਨਹੀਂ ਛੱਡਿਆ ਔਰ ਜਿੰਨੀ ਇਨਵੈਸਟੀਗੇਸ਼ਨ ਡੀਪਲੀ ਔਰ ਪ੍ਰੋਫੈਸ਼ਨਲੀ ਹੋ ਸਕਦੀ ਸੀ ਉਹ ਕੀਤੀ ਗਈ। ਆਲ ਐਂਗਲਸ ਵਰ ਪ੍ਰੋਕਿਉਰਡ। ਪਹਿਲਾਂ ਬੇਟੇ ਤੇ ਵੀ ਸ਼ੱਕ ਗਿਆ, ਹੋਰ ਵੀ ਲੋਕਾਂ ਤੇ ਸ਼ੱਕ ਗਿਆ, ਬਟ ਜਦੋਂ ਕਲਿੰਚਿੰਗ ਗੱਲ ਆਈ ਸਾਰੇ ਸਾਹਮਣੇ ਤਾਂ ਇਹੀ ਨਿਕਲਿਆ ਕਿ ਉਹ ਜਿਹੜਾ ਅਮ, ਬੇਟਾ ਇਹਨਾਂ ਦਾ ਅੰਕੁਰ ਮਹਾਜਨ, ਅ, ਮ੍ਰਿਤਕਾ ਜਿਹੜੇ ਸੁਨੀਤਾ ਜੀ, ਉਹਨਾਂ ਦਾ ਫਰੈਂਡ ਸੀਗਾ ਇਹ ਬੰਦਾ, ਜਿਹੜਾ ਲੜਕਾ ਤੀਕਸ਼ਨ ਸੂਦ ਕਰਕੇ, ਸਨ of Rajesh Sood, Aman avenue, Ludhiana. ਇਹਦੀ ਅੰਕੁਰ ਮਹਾਜਨ ਜਿਹੜਾ ਮਦਈ ਹੈ ਇਸ ਮੁਕੱਦਮੇ ਦਾ, ਉਹਦੇ ਨਾਲ ਕਾਫੀ ਪਹਿਲਾਂ ਦੋਸਤੀ ਸੀ, ਫਿਰ ਥੋੜਾ ਫਰਕ ਵੀ ਪੈ ਗਿਆ। ਇਹ ਬੜਾ ਡਿਪਰੈਸ਼ਨ ਸੀਗਾ ਤੇ ਪੈਸਿਆਂ ਵੱਲੋਂ ਟੁੱਟਿਆ ਹੋਇਆ ਸੀ। ਇਹਨੂੰ ਇਹ ਪਤਾ ਸੀਗਾ ਕਿ ਮੈਂ ਅਹ, ਜਿਹੜੇ ਅਹ, ਸੁਨੀਤਾ ਜੀ ਇਕੱਲੇ ਰਹਿੰਦੇ ਆ ਆਪਣੇ ਘਰ 'ਚ ਤੇ ਬੱਚਾ ਸਵੇਰੇ ਚਲੇ ਜਾਂਦਾ, ਰਾਤ ਨੂੰ ਆਉਂਦਾ। ਸਾਡੇ ਕੋਲ ਸਾਢੇ ਅੱਠ ਦੇ ਕਰੀਬ ਜਦੋਂ ਉਹਨੇ ਆ ਕੇ ਆਪਣਾ ਅ, ਦਰਵਾਜ਼ਾ ਖੋਲ੍ਹਿਆ ਹਾਊਸ ਦਾ, ਉਹਨੂੰ ਪਤਾ ਲੱਗਿਆ ਮਦਰ ਦੀ ਡੈਥ ਹੋ ਗਈ। ਇੱਕਦਮ ਸਾਰੇ ਬੜੀ ਘਬਰਾਹਟ ਹੋਈ, ਸਾਰੀ ਪੁਲਿਸ ਉੱਥੇ ਮੌਕੇ ਤੇ ਗਈ, ਸਾਰੇ ਕਲੂਜ਼ ਚੁੱਕੇ। ਸੋ ਬੜਾ ਇਹਨੂੰ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਤੀਕਸ਼ਣ ਸੂਦ ਨੂੰ ਅਸੀਂ ਫੜ ਲਿਆ ਲੁਧਿਆਣੇ ਤੋਂ ਔਰ ਬਾਕੀ ਉਹਦੀ ਅਜੇ ਪ੍ਰੋਗਰੈਸ ਚੱਲ ਰਹੀ ਹੈ, ਉਹਦੀ ਅਹ, ਜਿਹੜੀ ਬਰਾਮਦਗੀ ਵਗੈਰਾ ਹੋਣੀ ਹੈ ਕੈਸ਼ ਵਗੈਰਾ ਦੀ। ਬਟ ਮੇਨ ਮੋਟਿਵ ਇਹੀ ਨਿਕਲਿਆ ਕਿ ਉਹਨੂੰ ਲੱਗਿਆ ਕਿ ਮੇਰੇ ਕੋਲ ਵਾਸਤੇ ਈਜ਼ੀ ਟਾਰਗੇਟ ਹੈ ਔਰ ਉੱਥੋਂ ਆ ਕੇ ਲੁਧਿਆਣੇ ਏਡਾ ਵੱਡਾ ਕਰ ਕ੍ਰਾਈਮ ਕਰਤਾ, ਕਿਉਂਕਿ ਉਹ ਭੇਤੀ ਸੀਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਕਿ ਸਨਸਨੀ ਵੀ ਬਹੁਤ ਫੈਲਦੀ ਹੈ ਔਰ ਗੁਆਂਢ ਦੇ ਵਿੱਚ ਵੀ ਲੋਕਾਂ ਨੂੰ ਵੀ ਇਹ ਸੀ ਪਤਾ ਨਹੀਂ ਕੀ ਗੱਲ ਹੋ ਗਈ, ਕਿੰਨਾ ਕੁ ਮਤਲਬ ਇਹ ਗੜਬੜ ਹੋ ਗਈ। ਪਰ ਆਪਾਂ ਨੂੰ ਜਿਵੇਂ ਪਤਾ ਹੀ ਹੈ ਕਿ ਭੇਤੀ ਬੰਦਾ ਹੀ ਇਹੋ ਜਿਹਾ ਕੰਮ ਕਰਦਾ ਹੈ ਔਰ ਉਹਨੇ ਉਹ ਮਤਲਬ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਤੀਕਸ਼ਣ ਸੂਦ ਕਰਦਾ ਕੀ ਹੈ?
ਸੀਸੀਟੀਵੀ ਦਾ ਪਛਾਣ ਹੋਈ ਉਹਦੀ? ਸੀਸੀਟੀਵੀ ਦਾ ਪਛਾਣ ਹੋਈ ਵੈਸੇ?
ਹਾਂਜੀ ਜੀ,
ਸੀਸੀਟੀਵੀ ਦਾ ਪਛਾਣ ਹੋਈ ਉਹਦੀ?
ਕਈ ਚੀਜ਼ਾਂ ਦੇਖੀਆਂ ਗਈਆਂ ਜੀ, ਲੋਕਾਂ ਦੀ ਸਟੇਟਮੈਂਟ ਵੀ ਲਈ ਗਈ, ਥੋੜਾ ਉਹਦੇ ਪਿਛੋਕੜ ਨੂੰ ਜਿਹੜਾ ਲੜਕਾ ਹੈਗਾ ਆਪਣੇ ਅੰਕੁਰ ਮਹਾਜਨ, ਉਹਦੇ ਵੀ ਅਸੀਂ ਦੇਖੇ ਕਿ ਕੌਣ ਐਸੋਸੀਏਟਸ ਨੇ। ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ, ਕਲੱਬ ਕਰਕੇ ਫਿਰ ਇਹ ਗੱਲ ਆਪਾਂ ਤਹਿ ਤੇ ਪਹੁੰਚੇ।
ਤੀਕਸ਼ਣ ਸੂਦ ਕਰਦਾ ਕੀ ਸੀ?
ਸਰ, ਉਹ ਪਹਿਲਾਂ ਵੀ ਉਸ ਘਰ ਦੇ ਵਿੱਚ ਚੋਰੀ ਕੀਤੀ ਹੋਈ
ਤੀਕਸ਼ਣ ਸੂਦ ਕਰਦਾ ਕੀ ਸੀ?
ਇਹਦੀ ਉੱਥੇ ਦੁਕਾਨ ਹੈ ਜੀ ਆਪਣੇ ਕਾਸਮੈਟਿਕਸ ਦੀ ਲੁਧਿਆਣੇ ਦੇ ਵਿੱਚ।
ਸਰ, ਉਹਨੇ ਪਹਿਲਾਂ ਵੀ ਇਸ ਘਰ ਦੇ ਵਿੱਚ ਚੋਰੀ ਕੀਤੀ ਹੋਈ ਸੀ?
ਉਹ ਕਹਿੰਦੇ ਪਹਿਲਾਂ ਵੀ ਉਹਨੇ ਇੱਕ ਦਿਨ ਚੁੱਪਚਾਪ ਚੋਰੀ ਚਾਰੀ ਕੀਤੀ ਸੀ, ਪਤਾ ਨਹੀਂ ਲੱਗਿਆ। ਉਦੋਂ ਹਸ਼ ਅਪ ਵੀ ਹੋ ਜਾਂਦਾ ਵੀ ਚਲੋ ਪੈਸੇ ਕੱਢ ਲਏ ਦੋਸਤ ਨੇ ਤੇ, ਬਟ ਇਹ ਤਾਂ ਬਹੁਤ ਹੀ ਮਤਲਬ ਸ- ਮਤਲਬ ਮੈਂ ਸਮਝਦਾ ਹੀਨੀਅਸ ਕ੍ਰਾਈਮ ਕੀਤਾ। ਮਾਤਾ ਵਿਚਾਰੀ ਇਕੱਲੀ, ਉਹਨੂੰ ਅਹ, ਮਾ- ਮੌਤ ਦੇ ਘਾਟ ਉਤਾਰਤਾ।
ਉਹਨੇ ਪਹਿਚਾਣ ਲਿਆ ਸੀ ਇਸ ਕਰਕੇ ਮਤਲਬ ਮੇਨ ਉਹਨੇ ਪਹਿਚਾਣ ਲਿਆ ਸੀ ਮਾਤਾ ਨੇ ਜੋ ਪਤਾ ਲੱਗਾ?
ਹਾਂਜੀ, ਪਹਿਚਾਣ ਤਾਂ ਉਹਨੂੰ ਪਤਾ ਹੀ ਸੀਗਾ, ਮਤਲਬ ਬੇਸਿਕਲੀ ਇਹ ਵੀ ਤੁਸੀਂ ਕਹਿ ਸਕਦੇ ਹੋ, ਪਰ ਉਹਨੂੰ ਵੈਸੇ ਵੀ ਪਤਾ ਸੀ ਵੀ ਜਦੋਂ ਮੈਂ ਇੱਥੇ ਗਿਆ ਤੇ ਮਾਤਾ ਨੇ ਤਾਂ ਦੱਸ ਹੀ ਦੇਣਾ ਸੀਗਾ ਵੀ ਇਹ ਆਇਆ ਸੀ, ਪੈਸੇ ਲੈ ਗਿਆ। ਮਤਲਬ ਕੈਸ਼ ਦੱਸ ਰਹੇ ਹੋ ਅੱਸੀ ਹਜ਼ਾਰ ਤੇ ਪਲੱਸ ਕੁਝ ਦੱਸਿਆ ਉਹਨਾਂ ਨੇ।
ਸਰ, ਕੀ ਕੁਝ ਬਰਾਮਦ ਹੋਇਆ ਜੀ ਉਹਦੇ ਕੋਲ?
ਉਹ ਅਜੇ ਚੱਲ ਰਹੀ ਹੈ ਜੀ, ਟੀਮ ਗਈ ਹੋਈ ਹੈ ਸਾਡੀ।
ਮਰਡਰ ਵੈਪਨ ਕੀ ਸੀ ਸਰ?
ਗਲੇ ਨਾਲ ਹੀ ਕੁੱਟ ਕੇ, ਚੁੰਨੀ ਨਾਲ।
ਉਸ ਰਾਤ ਵੀ ਕਾਫੀ ਪੈਨਿਕ ਹੋਇਆ ਸੀ ਉੱਥੇ ਤੇ ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਸੀ। ਉਹ ਜਿਹੜੀ ਚੀਜ਼, ਇਹੋ ਹੀ ਚੀਜ਼ ਸੀ ਬਿਲਕੁਲ ਪਾਰਟਿਕੂਲਰ ਸਾਹਮਣੇ ਆਈ ਹੈ ਤੀਕਸ਼ਣ ਵਾਲੀ?
ਹੰਡਰਡ ਪਰਸੈਂਟ।
ਕੋਈ ਹੋਰ ਵੀ ਕੋਈ ਸਾਥੀ ਸੀਗਾ ਉਹਦਾ?
ਨਹੀਂ ਨਹੀਂ, ਬਿਲਕੁਲ ਇਹੀ ਆਈ ਹੈ। ਦੇਖੋ, ਗੱਲ ਕੀ ਹੁੰਦੀ ਹੈ ਕਿ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਕ੍ਰਾਈਮ ਸੁਸਾਇਟੀ ਜਦੋਂ ਦੀ ਬਣੀ ਹੈ ਹੁੰਦਾ ਆ ਰਿਹਾ, ਠੀਕ ਹੈ। ਹੁਣ ਕਿਸੇ ਦੇ ਮਾਈਂਡ 'ਚ, ਜਿੱਦਾਂ ਹੁਣ ਪਹਿਲਾ ਕ੍ਰਾਈਮ ਵੀ ਆਪਾਂ ਡਿਸਕਸ ਕੀਤਾ ਕਿ ਦੋ ਬੰਦੇ ਏਰੀਏ 'ਚ ਇਕੱਠੇ ਰਹਿ ਰਹੇ ਹੈ, ਉਹਦੇ ਦਿਮਾਗ 'ਚ ਕੀ ਚੱਲ ਰਿਹਾ ਕਿਸੇ ਨੂੰ ਕੀ ਪਤਾ। ਅਚਾਨਕ ਉਹ ਬੰਦਾ ਦੇਖਦਾ ਵੀ ਇਹ ਰੋਜ਼ ਜਾਂਦਾ ਹੈ, ਉੱਥੇ ਜਾ ਕੇ ਤੇ ਉਹ ਮਰਡਰ ਕਰ ਦਿੰਦਾ। ਸਿਮਿਲਰਲੀ ਇਹ ਬੰਦਾ ਆ ਕੇ ਕਰ ਦਿੰਦਾ। ਸੋ ਪੁਲਿਸ ਨੇ, ਮੈਂ ਸਮਝਦਾ ਕਿ ਪਬਲਿਕ ਨੂੰ ਇਹ ਜ਼ਰੂਰ ਸਮਝਣਾ ਚਾਹੀਦਾ ਕਿ ਪੁਲਿਸ ਸੈਂਸਿਟਿਵਲੀ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੀ ਹੈ ਔਰ ਜਲਦੀ ਰਿਜ਼ਲਟ ਦਿੰਦੀ ਹੈ। ਉਹ ਇੱਕ ਚੀਜ਼ ਐਪਰੀਸ਼ੀਏਟ ਕਰਨ ਦੀ ਲੋੜ।
ਇਹ ਅ, ਲੁਧਿਆਣੇ ਉੱਪਰ ਬਾਈ ਰੋਡ ਕਿਸ ਤਰ੍ਹਾਂ ਆਇਆ ਕੁਛ ਇਹਦੇ ਬਾਰੇ?
ਮੋਟਰਸਾਈਕਲ ਤੇ ਜੀ।
ਮੋਟਰਸਾਈਕਲ ਤੇ ਲੁਧਿਆਣੇ ਆਇਆ?
ਹਾਂਜੀ।
ਉਮਰ ਕਿੰਨੀ ਹੈ ਜੀ?
ਮਤਲਬ ਘਰੋਂ ਧਾਰ ਕੇ ਆਇਆ ਸੀ ਕਿ ਚੋਰੀ ਕਰਨੀ?
ਇਹੀ ਹੈ।
ਉਮਰ ਕਿੰਨੀ ਹੈ ਸਰ?
ਇਹ ਤਿਕਸ਼ਨ ਦੀ ਉਨੱਤੀ ਸਾਲ। ਤੁਹਾਨੂੰ ਦੇ ਰਹੇ ਹਾਂ ਜੀ ਪ੍ਰੈਸ ਨੋਟ ਦੇ ਵਿੱਚ।
ਬਸ ਠੀਕ ਸਰ।
Thank you.